ਦੋਸਤੋ, ਆਪਾਂ ਨਾ ਇਕਤਾਲੀ ਏ ਡਿਸਕਸ ਕਰ ਰਹੇ ਸੀ ਕਿ ਅ, ਪਰਵਾਨਾ ਜਿਹੜਾ ਉਹ ਪੁਲਿਸ ਕੱਟੇਗੀ ਕਿਸੇ ਬੰਦੇ ਨੂੰ ਅਰੈਸਟ ਕਰਨ ਤੋਂ ਪਹਿਲਾਂ। ਇੱਕ ਤੇ ਇਹਦੇ ਵਿੱਚ ਇੰਪੋਰਟੈਂਟ ਇਹ ਸੀ ਕਿ ਸੱਤ ਸਾਲ ਤੱਕ ਦੇ ਜਿਹੜੇ ਜੁਰਮ ਆ ਹਨਾ, ਉਹਨਾਂ ਦੇ ਵਿੱਚ ਪੁਲਿਸ ਬਾਉਂਡੇਸ਼ਨ ਨਹੀਂ ਹੈ ਪੁਲਿਸ ਦੀ ਕਿ ਉਹ ਕਿਸੇ ਵੀ ਬੰਦੇ ਨੂੰ ਅਰੈਸਟ ਕਰੂਗੀ। ਉਹਦੇ ਵਿੱਚ ਪੁਲਿਸ ਕੋਲ ਡਿਸਕ੍ਰਿਸ਼ਨਰੀ ਪਾਵਰ ਹੈ ਕਿ ਉਹ ਉਸ ਨੂੰ ਪਰਵਾਨਾ ਭੇਜ ਸਕਦੀ ਹੈ ਤੇ ਉਹ ਬੰਦਾ ਜਿਹੜਾ ਅਕੋਰਡਿੰਗ ਟੂ ਪਰਵਾਨਾ ਅ, ਥਾਣੇ ਵਿੱਚ ਅਪੀਅਰ ਹੋਊਗਾ ਜਾਂ ਅ, ਉਹਦੀਆਂ ਟਰਮਸ ਐਂਡ ਕੰਡੀਸ਼ਨਸ ਨੂੰ ਜਿਹੜਾ ਉਹ ਫੋਲੋ ਕਰੂਗਾ। ਹੁਣ ਇਹਦੇ ਵਿੱਚ ਇੱਕ ਪੱਖ ਇਹ ਵੀ ਹੈ ਕਿ ਅਹ, ਜਿਹੜਾ ਪੁਲਿਸ ਵਾਲਾ ਹੈ, ਜਦੋਂ ਉਹਨੇ ਪਰਵਾਨਾ ਕੱਟ ਦਿੱਤਾ ਤਾਂ ਬੰਦਾ ਥਾਣੇ ਆ ਗਿਆ, ਉਹ ਅਕੋਰਡਿੰਗ ਟੂ ਉਹਦੇ ਅਮ, ਅਹ, ਥਾਣੇ ਅਪੀਅਰ ਹੋ ਰਿਹਾ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹਨੂੰ ਜੁਆਇਨ ਕਰ ਰਿਹਾ, ਤਾਂ ਉੱਥੇ ਪੁਲਿਸ ਵਾਲੇ ਕੋਲ ਇੱਕ ਡਿਸਕ੍ਰਿਸ਼ਨਰੀ ਪਾਵਰ ਇਹ ਵੀ ਹੈ ਕਿ ਉਹ ਉਸ ਬੰਦੇ ਦੀ ਅਰੈਸਟ ਵੀ ਕਰ ਸਕਦਾ। ਪਰ ਇਹ ਜਿਹੜੀ ਡਿਸਕ੍ਰਿਸ਼ਨਰੀ ਪਾਵਰ ਹੈ ਉਹਦੀ, ਇਹ ਆਪ ਹੁਦਰੀ ਨਹੀਂ ਹੈ ਕਿ ਉਹ ਹਰ ਬੰਦੇ ਨੂੰ ਅਰੈਸਟ ਹੀ ਕਰੂਗਾ। ਉਹਦੇ ਉੱਪਰ ਇੱਕ ਚੈੱਕ ਐਂਡ ਬੈਲੈਂਸ ਇਹ ਹੈ, ਚੈੱਕ ਐਂਡ ਬੈਲੈਂਸ ਇਹ ਹੈ ਕਿ ਅ, ਜਦੋਂ ਵੀ ਉਹ ਫਿਰ ਉਸ ਬੰਦੇ ਦੀ ਅਰੈਸਟ ਕਰੂਗਾ ਜਿਹੜਾ ਕੰਪਲਾਈ ਕਰ ਰਿਹਾ ਅ, ਉਸ ਪਰਵਾਨੇ ਦੇ ਅਕੋਰਡਿੰਗ, ਤਾਂ ਉਹਦਾ ਉਹ ਇੱਕ ਰਿਟਨ ਰਿਕਾਰਡ ਜਿਹੜਾ ਉਹ ਮੇਨਟੇਨ ਕਰੂਗਾ। ਉਹ ਰਿਟਨ ਰਿਕਾਰਡ ਦੇ ਵਿੱਚ ਉਹ ਅ, ਉਹ ਬਕਾਇਦਾ ਡਿਟੇਲ ਦਊਗਾ ਕਿ ਮੈਂ ਇਸ ਬੰਦੇ ਦੀ ਅਰੈਸਟ ਕਿਉਂ ਕਰ ਰਿਹਾ, ਉਹਦੇ ਰੀਜ਼ਨਸ ਜਸਟੀਫਾਈ ਹੋਣੇ ਚਾਹੀਦੇ ਆ। ਜੇ ਉਹਦੇ ਰੀਜ਼ਨਸ ਜਸਟੀਫਾਈ ਨਹੀਂ ਹੈ ਤਾਂ ਫਿਰ ਉਹ ਅੱਗੇ ਜਿਹੜਾ ਉਹ ਚੈਲੰਜ ਹੋ ਸਕਦੀ ਹੈ।